ਘੁੰਮ ਫਿਰ ਕੇ ਤਾਂ ਆ ਹੀ ਗਏ ਥੇ, ਆਪਣੇ ਘਰ ਆ ਪਹੁੰਚ ਗਏ ਥੇ।
ਹਾਂ, ਬਸ ਕਰਮਾਂ ਦੇ ਕਰਮ ਹਾਰ ਗਏ। ਜਿਹਦੇ ਦੋ ਵਗ ਜਾਣ ਘਟ ਗਈ, ਇੰਚ ਵੀ ਨਹੀਂ ਵਧਾ ਸਕਦੇ।
ਤੁਹਾਡਾ ਇਹ ਜਿਹੜੇ ਬੱਚੇ ਹੈ ਤੁਹਾਡੇ ਕੀ ਲੱਗਦਾ ਜਿਹੜਾ ਪ੍ਰਦੀਪ ਹੈ?
ਪਰਮਜੀਤ, ਪਰਮਜੀਤ। ਸਾਡੇ ਦੇਵਰ ਦੇ ਬੇਟੇ ਨੇ।
ਤੇ ਨੂੰਹ ਵੀ ਗਈ ਸੀ ਉੱਥੇ ਹੀ ਹੈ?
ਨੂੰਹ ਵੀ ਗਈ ਹੈ ਜੀ।
ਤੇ ਜਿਹੜਾ ਪੋਤਰਾ ਲੱਗਿਆ ਤੁਹਾਡਾ ਤਾਂ ਨਾ, ਕਿੰਨੇ ਟਾਈਮ ਤੋਂ ਉੱਥੇ ਕੈਨੇਡਾ ਰਹਿ ਰਹੇ ਹੈ?
ਹਾਂਜੀ, ਹਾਂ। ਉੱਥੇ ਤਾਂ 15 ਸਾਲ ਤੇ ਰਹਿੰਦੇ ਨੇ ਜੀ, 8 ਸਾਲ ਵਿਆਹ ਨੂੰ ਹੋ ਗਏ।
ਤੁਹਾਡੇ ਨਾਲ ਕੋਈ ਗੱਲ 2-4 ਦਿਨ ਪਹਿਲਾਂ ਹੋਈ ਹੈ ਕੋਈ?
2-4 ਦਿਨ ਪਹਿਲਾਂ ਐਨਵਰਸਰੀ ਤੀ ਉਹਦੀ, ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ, ਫੋਟੋਆਂ ਪਾਈਆਂ ਨੇ।
ਅੱਛਾ, ਪ੍ਰਦੀਪ ਦੀ ਐਨੀਵਰਸਰੀ ਸੀ।
ਹਾਂਜੀ, ਸਭ 29 ਤਰੀਕ ਦੀ ਐਨਵਰਸਰੀ ਸੀ।
ਅੱਛਾ, ਫੋਟੋ ਪਾਈਆਂ ਸੀ। ਹੂੰ। ਕੋਈ ਖਾਸ ਗੱਲ ਤੁਹਾਡੇ ਨਾਲ ਗੱਲ ਕਰਦਾ ਹੋਵੇ ਕੋਈ?
ਬਹੁਤ ਵਧੀਆ। ਗੱਲ ਹੁਣ ਨਹੀਂ ਜੀ ਹੋਈ, ਜਾਣੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ, ਇੱਕ ਦੋ ਦਿਨ ਪਹਿਲਾਂ।
ਹੂੰ।
ਤੇ ਉਹ ਕਹਿੰਦੀ ਵੀ, ਮੈਂ ਕਿਹਾ ਤੂੰ ਕਹਿੰਦੀ ਵੀ ਆਉਣ ਨੂੰ, ਕਹਿੰਦੀ ਮੈਂ ਆਉਂਗੀ, ਨੀਟੂ ਹੋਰੀ ਘੁੰਮਣ ਗਏ ਨੇ ਅਮਰੀਕਾ, ਵੀ ਉਦੋਂ ਬਾਅਦ ਮੈਂ ਆਉਂਗੀ, ਵੀ ਟਿਕਟ ਕਰਾਉਣਗੇ ਮੇਰੀ।
ਹੂੰ। ਜੀ।
ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ, ਹੁਣ ਕਿਹਨੇ ਆਉਣਾ ਕਿਹਨੇ ਨਹੀਂ।
ਤੇ ਤੁਹਾਡੇ ਮਤਲਬ ਜਿਹੜੀ ਦੁਰਾਣੀ ਉਹ ਵੀ ਉੱਥੇ ਰਹਿੰਦੀ ਹੈ?
ਹਾਂਜੀ।
ਤੇ ਇਹਦੇ ਬੱਚੇ ਪ੍ਰਦੀਪ ਦੇ ਕਿੰਨੇ?
ਬੱਚੇ ਦੋਨੋਂ, ਇਹਦਾ ਇੱਕ ਬੇਟਾ ਸੀ ਜੀ, ਉਹ ਪੂਰਾ ਹੋ ਗਿਆ। ਤੇ ਹਾਂ ਸੀ।
ਬੱਚੇ ਦਾ ਨਾਮ ਕੀ ਹੈ ਇਹਦਾ, ਪੋਤੇ ਦਾ? ਇਆਂਸ ਹੈ।
ਹਾਂਜੀ।
ਇਸਕਾ ਪ੍ਰਦੀਪ ਹੈ। ਨੂੰਹ ਠੀਕ ਹੈ?
ਹਾਂਜੀ। ਨੂੰ ਠੀਕ ਆ ਜੀ, ਹਸਪੀਟਲ 'ਚ ਐਡਮਿਟ ਆ ਆਂਸਲ।
ਉਹਦਾ ਕੀ ਨਾਮ ਹੈ? ਤੇ ਕਾਰ 'ਚ ਆ ਰਹੇ ਸੀ ਕਿਸੇ ਹੋਰ?
ਨਾ, ਕਾਰ ਸੀ।
ਆਪ ਚਲਾ ਰਹੇ ਸੀ ਗੱਡੀ? ਪਤਾ ਲੱਗਿਆ ਹੋਵੇ।
ਗੱਡੀ ਦੋ ਦੋ ਜਣੇ ਸੀ ਜੀ, ਵੀ ਬਦਲ ਬਦਲ ਕੇ ਚਲਾ ਰਹੇ ਸੀ।
ਅੱਛਾ।
5 ਘੰਟੇ ਉਹਨੇ ਚਲਾਈ, ਉਦੋਂ ਬਾਅਦ ਉਹ ਦੂਸਰਾ ਮੁੰਡਾ ਬੈਠ ਗਿਆ, ਇੱਕ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਜੀ।
ਇਹ ਕਹੀਂ ਘੁੰਮ ਇਹ ਅਮਰੀਕਾ ਗਏ ਸੀ ਘੁੰਮਣ?
ਹਾਂਜੀ।
ਉੱਥੇ ਵੀ ਕੋਈ ਰਿਸ਼ਤੇਦਾਰ ਰਹਿੰਦਾ ਸੀ?
ਉੱਥੇ ਵੀ ਰਹਿੰਦੇ ਨੇ ਜੀ।
ਉੱਥੇ ਵਾਪਸੀ ਮੈਂ ਆ ਗਿਆ ਇੱਥੇ।
ਵਾਪਸੀ ਆ ਗਏ ਜੀ, ਬਰੈਂਪਟਨ ਚ ਆ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ।
ਹੂੰ।
ਬਸ ਉੱਥੋਂ ਚੱਲੇ ਨੇ, ਚੱਲ ਕੇ ਤਾਂ ਫਿਰ ਆ ਭਾਣਾ ਹੀ ਵਰਤ ਗਿਆ, ਜਿਹੜਾ ਸਹਿਣ ਜੋਗਰੇ ਵੀ ਨਹੀਂ ਸੀ।
ਕੋਈ ਤੁਹਾਡੇ ਨਾਲ ਕੋਈ ਖਾਸ ਗੱਲ ਕੀਤੀ ਹੋਵੇ ਕਦੀ ਤੁਹਾਡੇ ਨਾਲ ਆਪਣੇ ਦਿਲ ਦੀ?
ਦਿਲ ਦੀ ਤਾਂ ਇਹੀ ਕਹਿੰਦੇ ਨੇ ਜੀ ਵੀ ਅਸੀਂ ਉਰੇ ਬਹੁਤ ਸੌਖੇ ਹਾਂ, ਹੁਣ ਅਸੀਂ ਵਧੀਆ ਵੀ ਅਸੀਂ ਆਵਾਂਗੇ। ਆਉਂਦੇ ਸੀ ਜੀ, 2 ਸਾਲ ਪਹਿਲਾਂ ਆ ਕੇ ਗਏ ਨੇ, ਵਧੀਆ ਸਾਰੇ ਰਿਸ਼ਤੇਦਾਰੀਆਂ ਅਸੀਂ ਮਿਲ ਕੇ ਗਏ ਨੇ।
ਇਹ ਇੱਥੇ ਖੇਤੀਬਾੜੀ ਕਰਦੇ ਸੀ?
ਨਹੀਂ, ਉਹਦੇ ਪਾਪਾ ਦੀ ਤਾਂ ਡੈਥ ਹੋਈ ਹੋਈ ਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਗਏ ਸੀ ਵੀ ਇਕੱਲੀ ਰਵੇ, ਤਾਂ ਕਰਕੇ ਬਸ ਹੁਣ।
ਹੂੰ। ਕਿੰਨਾ ਪੜ੍ਹ ਕੇ ਗਿਆ ਤਾਂ ਇੱਥੋਂ?
ਇੱਥੋਂ ਪਲੱਸ 2 ਕੀਤੀ ਸੀ ਜੀ।
ਅੱਛਾ।
ਹਾਂਜੀ।
ਤੇ ਵਿਆਹ ਕਿੱਥੇ ਸੀ ਇਹ?
ਵਿਆਹ ਦਿੱਲੀ ਸੀ ਜੀ।
ਦਿੱਲੀ ਹੋਇਆ ਸੀ, ਦਿੱਲੀ ਦੀ ਕੁੜੀ ਹੈ।
ਹਾਂਜੀ, ਦਿੱਲੀ ਦੀ ਕੁੜੀ ਆ, ਉਹਦੇ ਪਾਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਵਧੀਆ ਉੱਥੇ।
ਹੂੰ। ਉੱਥੇ ਹੀ ਰਹਿੰਦੇ ਆ।
ਹਾਂਜੀ।
ਅੱਛਾ, ਆਉਣ ਵਾਸਤੇ ਕਹਿੰਦੇ ਵੀ ਆਵਾਂਗਾ।
ਹਾਂਜੀ, ਉਹਦੀ ਸਾਲੀ ਦਾ ਵਿਆਹ ਹੋਣਾ ਸੀ ਵੀ ਉਹਦੀ ਅੰਗੇਜਮੈਂਟ ਕਰਨੀ ਸੀ ਉੱਥੇ। ਉਹ ਮੁੰਡਾ ਜਿਹੜਾ ਦੂਸਰਾ ਸੀ ਨਾਲ, ਕਹਿੰਦੇ ਤੇ ਵੀ ਇਹਦੀ ਜਦੋਂ ਵਿਆਹ ਦੀ ਕੋਈ ਤਰੀਕ ਪੱਕੀ ਹੋ ਗਈ ਤਾਂ ਫਿਰ ਆਵਾਂਗੇ।
ਹੂੰ।
ਕੋਈ ਕਦੀ ਆਪਣੇ ਦਿਲ ਦੀ ਗੱਲ ਦੱਸੀ ਹੋਵੇ ਤੁਹਾਨੂੰ ਖਾਸ ਤੁਹਾਡੇ ਭਤੀਜੇ ਨੇ?
ਦਿਲ ਦੀ ਤਾਂ ਇਹਨਾਂ ਦੇ ਆਪਣੇ ਤਾਇਆ ਜੀ ਨਾਲ ਕਰਦੇ ਸੀ ਗੱਲ।
ਅੱਛਾ, ਭਰਾ ਨਾਲ ਕਰਦੇ ਸੀ।
ਹਾਂਜੀ, ਆਪਣੇ ਹੋਰ ਭਰਾਵਾਂ ਨਾਲ, ਬੇਟੇ ਨੇ ਮੇਰੇ ਵੀ ਤਿੰਨ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ।
ਇਹ ਪ੍ਰਦੀਪ ਫਿਰ ਕਿੰਨੇ ਭਰਾ ਹੈ? ਇਕੱਲਾ ਹੀ ਸੀ?
ਇਕੱਲਾ ਸੀ ਜੀ।
ਅੱਛਾ, ਇਕੱਲਾ ਭਰਾ ਹੈ।
ਹਾਂਜੀ ਹਾਂਜੀ। ਇੱਕ ਭੈਣ ਆ, ਉਹ ਵੀ ਉੱਥੇ ਹੀ ਰਹਿੰਦੀ ਹੈ।
ਭੈਣ ਵੀ ਹੈ? ਅੱਛਾ, ਉਹ ਵੀ ਕੈਨੇਡਾ ਹੀ ਰਹਿੰਦੀ ਹੈ।
ਕਨੇਡਾ ਹੀ ਰਹਿੰਦੀ ਹੈ ਜੀ।
ਉਹਦਾ ਕੀ ਨਾਮ ਭੈਣ ਦਾ?
ਨਿਸ਼ਾ ਜੀ।
ਹਾਂਜੀ, ਉਹ ਮੇਰੇ ਨਾਲ ਹੀ ਪੜ੍ਹੇ ਜੀ ਪਹਿਲਾਂ।
ਤੁਹਾਡੇ ਨਾਲ ਹੀ ਪੜ੍ਹਦਾ ਸੀ?
ਹਾਂਜੀ, 10th ਤੱਕ ਅਸੀਂ ਇਕੱਠੇ ਪੜ੍ਹੇ ਜੀ।
ਕਿੱਥੇ ਪੜ੍ਹਦੇ ਸੀ?
ਅਸੀਂ ਪਿੰਡੇ ਪੜ੍ਹਦੇ, ਫਤਿਹਗੜ੍ਹ ਛੰਨਾ ਪਿੰਡ ਇੱਥੇ।
ਪਿੰਡ ਹੀ ਪੜ੍ਹੇ। ਕਿਸ ਤਰ੍ਹਾਂ ਦਾ ਸੁਭਾਅ ਥਾ ਪ੍ਰਦੀਪ ਦਾ?
ਪ੍ਰਦੀਪ ਸਰ ਬਚਪਨ ਤੋਂ ਇਕੱਠੇ ਖੇਡੇ ਹਾਂ ਅਸੀਂ। ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ, ਰਿਸਪੈਕਟਫੁਲ, ਬੜਾ ਕੇਅਰਿੰਗ ਤੇ ਫੈਮਿਲੀ ਓਰੀਐਂਟਡ ਬੰਦਾ ਸੀ। ਤੇ
ਕਿਆ ਸੁਪਨਾ ਲੈ ਕੇ ਗਿਆ? ਤੁਹਾਡੇ ਨਾਲ ਗੱਲ ਤੁਹਾਡੇ ਤੋਂ ਹਾਣ ਦਾ ਸੀ, ਗੱਲ ਕਰਦਾ ਹੋਣਾ ਵੀ ਮੈਂ ਕੈਨੇਡਾ ਜਾਣਾ ਹੈ।
ਸਰ, ਉਸ ਟਾਈਮ ਜਦੋਂ ਗਿਆ 2010 'ਚ, ਮੈਂ ਇੰਡੀਅਨ ਨੇਵੀ 'ਚ ਭਰਤੀ ਹੋਇਆ, ਉਸ ਟਾਈਮ ਉਹਦਾ ਬਾਹਰ ਦਾ ਪਲਾਨ ਚੱਲਦਾ ਸੀ।
ਹੂੰ
ਤੇ ਬਾਹਰ ਦਾ ਪਲਾਨ ਉਸ ਟਾਈਮ ਟ੍ਰੈਂਡ ਹੀ ਚੱਲਦਾ ਸੀ ਆਪਣੇ ਵੀ ਆਪਾਂ ਸਾਰੇ ਜਾਣੇ ਵੀ ਬਾਹਰ ਹੀ ਜਾਵਾਂਗੇ, ਹੈ ਨਾ।
ਹੂੰ ਹੂੰ ਹੂੰ
ਤੇ ਉਸ ਟ੍ਰੈਂਡ ਦੇ ਦੌਰਾਨ ਹੀ ਉਹ ਬਾਹਰ ਗਿਆ। ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ, ਇਹ ਸਾਰਾ ਸੁਪਨਾ ਲੈ ਕੇ ਉਹ ਗਿਆ ਸੀ।
ਖੁਸ਼ਹਾਲ ਹੋਵੇ। ਫਿਰ ਮੈਰਿਜ ਕਿੰਨੇ ਸਾਲ ਬਾਅਦ ਉੱਥੇ, ਕਿਸ ਤਰ੍ਹਾਂ ਦਿੱਲੀ ਵੀ ਆਇਆ ਉਹ?
ਮੈਰਿਜ ਉਹਦੀ ਮੇਰੇ ਭਾਬੀ ਜੀ ਅੰਸ਼ੁਲਾ, 2018 ਚ ਉਹਨਾਂ ਦਾ ਵਿਆਹ ਹੋਇਆ ਜੀ।
ਹੂੰ
ਤੇ ਕੈਨੇਡਾ ਸੀ ਦੋਨੇ, ਇਕੱਠੇ ਪੜ੍ਹਦੇ ਸੀ।
ਹੂੰ ਜੀ।
ਹਾਂਜੀ, ਦਿੱਲੀ ਦੇ ਨੇ ਉਹ।
ਦਿੱਲੀ ਦੇ।
ਤੇ ਉਹਨਾਂ ਦਾ ਇੱਥੇ ਵਿਆਹ ਹੋਇਆ ਸੀ 2018 ਚ।
ਇੱਥੇ ਆਏ ਪਿੰਡ ਉਸਕੇ ਵਿਆਹ ਕੇ ਬਾਅਦ?
ਵਿਆਹ ਤੋਂ ਬਾਅਦ ਜਦੋਂ ਵੀ ਰੈਗੂਲਰਲੀ ਆਉਂਦੇ ਰਹਿੰਦੇ ਨੇ ਉਹ, ਤਾਂ ਇੱਥੇ ਜ਼ਰੂਰ ਆਉਂਦੇ ਨੇ, ਇੱਕ ਦੋ ਦਿਨ ਲਾ ਕੇ ਜਾਂਦੇ ਨੇ।
ਹੂੰ ਹੂੰ
ਤੇ ਕੁਝ ਟਾਈਮ ਉਹ ਦਿੱਲੀ ਰਹਿੰਦੇ ਨੇ, ਕੁਝ ਟਾਈਮ ਇੱਥੇ ਰਹਿੰਦੇ ਨੇ।
ਜਿਹੜਾ ਬੇਟਾ ਹੈਨ, ਉਹ ਤੁਹਾਡਾ ਭਤੀਜਾ ਹੈ, ਹੈਂਸ ਹੈ, ਇਹ ਕਿੰਨੇ ਸਾਲ ਦਾ ਹੈ?
ਇਹ ਸੀਗਾ ਜੀ 7 ਸਾਲ ਦਾ।
7 ਸਾਲ ਦਾ।
ਹਾਂ, 7।
ਇਹ ਹੁਣ ਕਿੱਥੇ ਗਏ ਸੀ ਜਿਹੜਾ ਵਾਪਸੀ ਮਾ ਹਾਦਸਾ ਆਇਆ ਹੋਇਆ ਹੈ ਇਸ ਤਰ੍ਹਾਂ?
ਹਾਂਜੀ, ਇਹ ਗਏ ਸੀਗੇ ਅਮਰੀਕਾ ਘੁੰਮਣ, ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰਨ।
ਹੂੰ ਅੱਛਾ, ਮੈਰਿਜ ਐਨੀਵਰਸਰੀ ਮਨਾਉਣ ਗਏ ਸੀ ਉੱਥੇ।
ਹਾਂਜੀ, ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਇਹ ਐਕਸੀਡੈਂਟ ਹੋਇਆ ਉਹਨਾਂ ਦਾ।
ਕਿਸ ਤਰ੍ਹਾਂ ਇਨਫੋਰਮੇਸ਼ਨ ਆਈ ਤੁਹਾਡੇ ਕੋਲ ਕੋਈ, ਕਿਸ ਤਰ੍ਹਾਂ ਮਤਲਬ ਕੋਈ ਪੁਲਿਸ ਨਾਲ ਸੰਪਰਕ ਹੋਇਆ?
ਇਨਫੋਰਮੇਸ਼ਨ ਸਰ, ਹਾਂਜੀ, ਉਹ ਨਹੀਂ ਪੁਲਿਸ ਨਹੀਂ, ਆਪਣੇ ਜਿਹੜੇ ਰਿਲੇਟਿਵਸ ਨੇ ਉਹਨਾਂ ਨੇ ਇਨਫੋਰਮ ਕਰਿਆ ਸਾਨੂੰ ਸਵੇਰੇ ਅਰਾਊਂਡ 6:30 7, ਤੇ ਕਨਫਰਮ ਕਰਦੇ ਹੋਏ ਸਾਨੂੰ 10 11 ਵੱਜ ਗਏ ਸੀ ਵੀ ਐਕਚੁਅਲ 'ਚ ਕੀ ਸਿਚੁਏਸ਼ਨ ਕੀ ਉੱਥੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ
ਹੁਣ ਜ਼ਖਮੀ ਕੌਣ ਕੌਣ ਉਸ ਹਾਦਸੇ ਦੇ ਵਿੱਚ?
ਜ਼ਖਮੀ ਇੱਕ ਤਾਂ ਜੋ ਭਾਬੀ ਨੇ ਉਹ ਜ਼ਖਮੀ ਨੇ, ਤੇ ਨਾਲ ਉਹਨਾਂ ਦੇ ਇੱਕ ਹੋਰ ਮੁੰਡਾ ਸੀ, ਉਹਨਾਂ ਨੂੰ ਜਾਣਦੇ ਨਹੀਂ ਸੀ ਉਹ, ਮਤਲਬ ਉਹ ਚਲਾ ਰਹੇ ਸੀ ਗੱਡੀ, ਇਹ ਸੁਣਨ ਚ ਆਇਆ।
ਰਿਸ਼ਤੇਦਾਰ ਹੈ। ਹੂੰ ਹੂੰ ਕੋਈ ਗੱਲ ਕਰਦਾ ਹੋਵੇ ਤੁਹਾਡੇ ਨਾਲ, ਆਖਰੀ ਵਾਰ ਕਦੋਂ ਗੱਲ ਹੋਈ ਹੈ ਤੁਹਾਡੀ ਪ੍ਰਦੀਪ ਨਾਲ? ਕੋਈ 5-7 ਦਿਨ, 4 ਦਿਨ ਪਹਿਲਾਂ, ਜਾਂ ਐਨੀਵਰਸਰੀ ਮਨਾਉਣ ਗਿਆ ਜਦੋਂ?
ਪ੍ਰਦੀਪ ਨਾਲ ਨਹੀਂ, ਉਹ ਤੋਂ ਪਹਿਲਾਂ ਤਾਂ ਨਹੀਂ, ਫੈਮਿਲੀ ਨਾਲ ਜ਼ਰੂਰ ਗੱਲ ਹੁੰਦੀ ਹੈ, ਮੇਰੇ ਨਾਲ ਥੋੜ੍ਹੀ ਘੱਟ ਹੋਈ ਹੈ।
ਹੂੰ
ਪਰ WhatsApp 'ਤੇ ਸਾਡਾ ਇੱਕ ਗਰੁੱਪ ਹੈ, ਸਕੂਲ ਦਾ ਗਰੁੱਪ ਹੈ, ਉਹਦੇ ਵਿੱਚ ਰੈਗੂਲਰਲੀ ਥੋੜ੍ਹੀ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਵਧੀਆ ਮੈਂ ਸੀ।
ਹੂੰ ਹੂੰ ਪਿੰਡ ਬਾਰੇ ਕੀ ਸੋਚਦਾ ਸੀ ਜਦੋਂ ਆਉਂਦਾ ਸੀ ਜਾਂ ਉੱਥੇ ਗਏ?
ਪਿੰਡ ਨਾਲ ਉਹਦੀ ਸਾਰਿਆਂ ਨਾਲ ਵਧੀਆ ਸੀ। ਹਾਂ, ਸਾਰਿਆਂ ਨਾਲ ਵਧੀਆ ਕਰਦਾ ਸੀ ਜਦੋਂ ਵੀ ਆਉਂਦਾ ਸੀ, ਤੇ ਜਿਹਦੇ ਨਾਲ ਵੀ ਮਿਲਦਾ ਸੀ, ਮਤਲਬ ਉਹਦਾ ਨੇਚਰ ਇੱਦਾਂ ਦਾ ਸੀ ਵੀ ਸਾਰਿਆਂ ਨਾਲ ਪਿਆਰ ਨਾਲ ਡੀਲ ਕਰਦਾ ਸੀ।
ਅਤੇ ਮਤਲਬ ਬੜਾ ਕੇਅਰਿੰਗ ਬੰਦਾ ਸੀ, ਮਤਲਬ ਬੜਾ ਲੋਸ ਹੈ ਸਾਡੇ ਲਈ।
ਸੁਰਿੰਦਰ ਕੁਮਾਰ ਹੈ ਜੀ।
ਇਹ ਆਪਣਾ ਭਤੀਜਾ ਹੈ, ਭਰਾ ਦਾ ਬੇਟਾ ਸੀ?
ਹਾਂ, ਭਰਾ ਦਾ ਬੇਟਾ ਹੈ।
ਹਾਂ, ਕਿੰਨੇ ਸਾਲਾਂ ਤੋਂ ਕੈਨੇਡਾ ਗਿਆ ਹੈ?
ਇਹਨੂੰ ਹੋ ਗਏ ਜੀ 14-15 ਸਾਲ ਜੀ।
ਕਿਹੜੇ ਦੇਸ਼ 'ਚ ਕਿਹੜੇ ਸ਼ਹਿਰ 'ਚ ਰਿਹਾ ਸੀ?
ਇਹ ਬਰੈਂਪਟਨ 'ਚ ਰਹਿੰਦਾ ਸੀ ਪਹਿਲਾਂ ਜੀ।
ਤੇ ਕੰਮ ਕੀ ਕਰਦਾ ਸੀ ਉੱਥੇ?
ਪਹਿਲਾਂ ਤਾਂ ਕੰਪਨੀ 'ਚ ਲੱਗਿਆ ਹੋਇਆ ਸੀ।
ਜੀ।
ਉਸ ਤੋਂ ਬਾਅਦ ਇਹ ਗੱਡੀਆਂ ਮਤਲਬ ਸਿਖਾਉਣ ਲੱਗ ਗਿਆ ਬੱਚਿਆਂ ਨੂੰ। ਫਿਰ ਇਹ ਇਹਦੀ ਸਿਸਟਰ ਤੀ ਹੋਰ ਹੋਰ ਸਾਈਡ ਤੀ, ਉਹਨੇ ਮਕਾਨ ਲੈ ਲਿਆ। ਉਸ ਤੋਂ ਬਾਅਦ ਫਿਰ ਉਹ ਕਹਿਣ ਲੱਗੀ ਵੀ ਤੂੰ ਵੀ ਮਕਾਨ ਇੱਥੇ ਲੈ ਲਾ, ਸਸਤੇ ਨੇ। ਉੱਥੇ ਲੈ ਲਿਆ। ਫਿਰ ਇਹਨੂੰ ਰੋਡਵੇਜ਼ 'ਚ ਉੱਥੇ ਨੌਕਰੀ ਮਿਲ ਗਈ।
ਕੈਨੇਡਾ ਰੋਡ ਦੇ ਵਿੱਚ।
ਹਾਂ, ਫਿਰ ਉਹ 2 ਘੰਟਿਆਂ ਦਾ ਰਸਤਾ ਪਰਾਂ ਗੁੱਡੀਆ ਤੋਂ ਸਾਈਡ 'ਤੇ ਅੱਗੇ ਲੰਘ ਗਿਆ।
ਭੈਣ ਵੀ ਉੱਥੇ ਰਹਿੰਦੀ ਸੀ?
ਭੈਣ ਵੀ ਉੱਥੇ ਰਹਿੰਦੀ ਹੈ।
ਭੈਣ ਨੀਸਾ ਉੱਥੇ, ਨੀਸਾ ਮਤਲਬ?
ਹਾਂ, ਨੀਸਾ ਉੱਥੇ ਰਹਿੰਦੀ ਹੈ, ਜਮਾਈ ਰਹਿੰਦਾ ਉਹਦੀ ਗੁੱਡੀਆ ਤੀ, ਇਹਦਾ ਬੇਟਾ ਅਤੇ ਇਹਦੀ ਮੰਮੀ।
ਇਹ ਘਟਨਾ ਜੋ ਤੁਸੀਂ ਦੱਸ ਰਹੇ, ਪਰਿਵਾਰ ਅਮਰੀਕਾ ਗਿਆ, ਉੱਥੋਂ ਵਾਪਸ ਆ ਰਿਹਾ ਸੀ, ਅਮਰੀਕਾ ਤੋਂ ਵਾਪਸ ਆਇਆ?
ਹਾਂ ਜੀ, ਪਹਿਲਾਂ ਇਹ ਇਹਦੀ ਐਨੀਵਰਸਰੀ ਸੀ 29 ਤਰੀਕ ਦੀ।
ਹੂੰ
ਇਹ ਕਹਿੰਦੇ ਵੀ ਚੱਲ ਘੁੰਮ ਆਉਣਾ ਨਾਲੇ ਅਮਰੀਕਾ ਰਿਸ਼ਤੇਦਾਰ ਅਤੇ ਬਹੂ ਦੇ ਦਿੱਲੀ ਦੀ ਬਹੂ ਵੀ ਉੱਥੇ ਜਾ ਕੇ ਵੀ ਆਪਾਂ ਨਾਲੇ ਸਾਰੇ ਰਿਸ਼ਤੇਦਾਰਾਂ ਨੂੰ ਮਿਲ ਆਵਾਂਗੇ, ਨਾਲੇ ਐਨੀਵਰਸਰੀ ਮਿਲਾ ਲਾ ਕਰ ਲਾਂਗੇ।
ਹੂੰ ਹੂੰ ਹੂੰ
ਉੱਥੋਂ ਗੱਡੀ ਲੈ ਗਏ ਆਪਦੀ ਸਿਪ ਛੁੱਪ 'ਚ ਚੜ੍ਹਾ ਕੇ, ਉੱਥੋਂ ਮਤਲਬ ਵਾਪਸ ਇਹ ਗੱਡੀ 'ਚ ਆ ਗਏ ਬਰੈਂਪਟਨ ਅਮਰੀਕਾ ਤੋਂ ਘੁੰਮ ਫਿਰ ਕੇ।
ਹੂੰ
ਉੱਥੋਂ ਫਿਰ ਰਾਤ ਰਹੇ ਸਾਰੇ ਉੱਥੇ ਰਿਸ਼ਤੇਦਾਰ, ਹੋਰ ਕਾਫੀ ਰਿਸ਼ਤੇਦਾਰ ਨੇ ਸਾਡੇ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਮਤਲਬ ਉੱਥੇ ਕੈਨੇਡਾ ਦੇ 11 ਦੇ ਟਾਈਮ ਇਹ ਚੱਲ ਪਏ ਪਰਸੋਂ।
ਜਦ ਪ੍ਰਦੀਪ ਗਿਆ, ਉਹਦੇ ਮਨ 'ਚ ਇੱਥੇ ਜ਼ਮੀਨ ਆਉਂਦੀ ਸੀ ਤੁਹਾਨੂੰ, ਤੁਹਾਡੇ ਭਰਾ ਦੇ ਹਿੱਸੇ?
ਹਾਂ, 7-8 ਕਿੱਲੇ ਜ਼ਮੀਨ ਦੇ ਨੇ ਜੀ।
ਅੱਛਾ, ਉਹਦੇ ਮਨ 'ਚ ਆਇਆ ਵੀ ਮੈਂ ਬਾਹਰ ਜਾਵਾਂ?
ਹੈਂ?
ਉਹਦੇ ਮਨ 'ਚ ਆਇਆ ਮੈਂ ਬਾਹਰ ਜਾਣਾ?
ਹਾਂ ਜੀ, ਉਹਦੇ ਮਨ 'ਚ, ਹਾਂ ਜੀ ਹਾਂ।
ਪੜ੍ਹਾਈ
ਉਦੋਂ ਮੇਰਾ ਭਰਾ ਜਿਉਂਦਾ ਸੀ, ਉਹਦੀ ਵੀ ਡੈਥ ਹੋ ਗਈ, 15-16 ਸਾਲ ਹੋ ਗਏ ਜੀ।
ਜਿਸ ਟਾਈਮ ਬਾਹਰ ਗਿਆ, ਉਸ ਟਾਈਮ ਭਰਾ ਤੁਹਾਡੇ ਥੇ ਇੱਥੇ?
ਹਾਂ, ਉਦੋਂ ਹੈਗੇ ਤੇ ਜੀ। ਉਹ ਸੁਖਦੇਵ ਰਾਮ ਜੀ।
ਕੀ ਨਾਮ ਸੀ ਉਹਨਾਂ ਦਾ? ਸੁਖਦੇਵ ਰਾਮ ਜੀ।
ਹਾਂ ਜੀ ਹਾਂ।
ਉਸ ਟਾਈਮ ਆਪਣੇ ਸੁਖਦੇਵ ਰਾਮ ਜੀ ਕੇ ਹੁੰਦੇ ਗਏ ਹੈ।
ਹਾਂ, ਉਹਨਾਂ ਹਾਂ ਜੀ, ਉਹਨੂੰ ਫਿਰ ਅਟੈਕ ਹੋ ਗਿਆ, ਫਿਰ ਇਹ ਮਿਲਣ ਲੱਗ ਗਿਆ ਇੱਥੇ ਜੇ ਅਟੈਕ ਹੋ ਗਿਆ। ਫਿਰ ਉਹ ਤੋਂ ਬਾਅਦ ਫਿਰ ਮੈਨੂੰ ਪੁੱਛਣ ਲੱਗ ਗਿਆ ਵੀ ਕਿਵੇਂ ਕਰੀਏ ਤਾਇਆ ਜੀ, ਵੀ ਮੈਂ ਬਾਹਰ ਜਾਵਾਂ ਕਿ ਉਰੇ ਰਹਾਂ। ਮੈਂ ਆਖਿਆ ਵੀ ਭਾਈ ਤੂੰ ਬਾਹਰ ਵਗ ਜਾ, ਜੇ ਤੇਰਾ ਜੀਅ ਕਰਿਆ ਰਹਿ ਜੀ ਉੱਥੇ, ਨਹੀਂ ਪੀਆਰ ਹੋ ਕੇ ਇੱਥੇ ਆ ਜੀ।
ਹੂੰ
ਫਿਰ ਚੱਲ ਉਹਨਾਂ ਦਾ ਕੰਮ ਵਧੀਆ ਸੈੱਟ ਹੋ ਗਿਆ, ਬਹੁਤ ਵਧੀਆ ਜੋਬ 'ਤੇ ਲੱਗੀ ਹੋਈ ਤੀ।
ਹੂੰ ਤੁਸੀਂ ਕਿੰਨੇ ਭਰਾ ਹੋ? ਇੱਕ ਤੁਸੀਂ ਹੋ?
ਅਸੀਂ ਦੋਏ ਭਰਾ ਤੇ ਜੀ।
ਦੋ ਹੀ ਭਰਾ ਹੋ।
ਹਾਂ ਜੀ, ਹਾਂ ਹਾਂ।
ਹੂੰ।
ਮੇਰੇ ਤਿੰਨ ਬੇਟੇ ਨੇ ਜੀ, ਉਹ ਇਕੱਲਾ ਸੀ।
ਠੀਕ।
ਹਾਂ ਜੀ।
ਤੁਸੀਂ ਖੇਤੀਬਾੜੀ ਕਰਦੇ ਹੋ ਫਿਰ?
ਮੈਂ ਖੇਤੀਬਾੜੀ ਕਰਦੇ, ਬੇਟੇ ਮੇਰੇ ਮੁਲਾਜ਼ਮ ਨੇ ਤਿੰਨੇ, ਅਤੇ ਹੁਣ ਮੈਂ ਖੇਤੀ ਛੱਡਤੀ ਅਤੇ ਉਹਨਾਂ ਦੀ ਵੀ ਠੇਕੇ 'ਤੇ ਜ਼ਮੀਨ ਮੈਂ ਹੀ ਦਿੰਦਾ।
ਇਹ ਤੁਹਾਨੂੰ ਕਿੰਨੇ ਕਦੋਂ ਸੂਚਨਾ ਮਿਲੀ? ਰਾਤ ਮਿਲੀ, ਸਵੇਰੇ?
ਇਹ ਕੱਲ੍ਹ ਸਵੇਰੇ ਮਿਲੀ ਸਾਨੂੰ 8 ਕੁ ਵਜੇ।
ਹੂੰ
ਅਸੀਂ ਫਿਰ ਸੋਚਿਆ ਵੀ ਕਿਤੇ ਗਲਤ ਨਾ ਹੋਵੇ ਗੱਲ। ਫਿਰ ਜੀ 8-10 ਵਜੇ ਤੱਕ ਕਿਸੇ ਨੂੰ ਨਹੀਂ ਦੱਸਿਆ ਜੀ ਵੀ ਕੀ ਗੱਲਬਾਤ ਹੈ।
ਹੂੰ ਹੂੰ ਹੂੰ
ਫਿਰ ਅਸੀਂ ਦੁਬਾਰਾ ਫੋਨ ਕਰਿਆ, ਉਹ ਕਹਿੰਦੇ ਵੀ ਪਿੱਛੋਂ ਟਰੱਕ ਨੇ ਫੇਟ ਮਾਰੀ ਵੀ ਐਂ ਕਰਕੇ।
ਕੀ ਚੀਜ਼ ਨਾਲ?
ਹੈਂ?
ਟਰੱਕ ਨਾਲ ਗੱਡੀ ਲੱਗੀ ਹੈ।
ਟਰੱਕ, ਹਾਂ, ਟਰੱਕ ਗੱਡੀ ਜਾ ਰਹੀ ਸੀ ਮੂਹਰੇ ਜੀ, ਇਹ ਟਰੱਕ ਪਿੱਛੇ ਆ ਰਿਹਾ ਸੀ, ਟਰੱਕ ਨੇ ਮਾਰੀ ਫੇਟ।
ਹੂੰ
ਇਹ ਫਿਰ ਇਹ ਮੌਕੇ 'ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋਈ, ਪਿਛਲੀ ਸੀਟ 'ਤੇ ਬੈਠੇ ਤੇ।
ਅਤੇ ਇਹ ਬਹੂ ਅਤੇ ਇੱਕ ਮੁੰਡਾ ਹੋਰ ਤੀ, ਉਹ ਗੱਡੀ ਚਲਾ ਰਿਹਾ ਤੀ ਅਤੇ ਬਹੂ ਸਾਈਡ 'ਤੇ ਬੈਠੀ ਤੀ।
ਸੱਟਾਂ ਲੱਗੀਆਂ ਉਹਨਾਂ ਦੇ ਵੀ?
ਉਹਨਾਂ ਦੇ ਸੱਟਾਂ ਕਾਫੀ ਨੇ ਜੀ।
ਉਹ ਵੀ ਹਸਪਤਾਲ 'ਚ ਦਾਖਲ ਨੇ?
ਹਾਂ, ਹਸਪਤਾਲ ਨੇ। ਹਾਂ, ਟਾਂਕੇ ਟੂੰਕੇ ਬਹੁਤ ਲੱਗੇ ਸਿਰ 'ਚ ਬਹੂ ਦੇ।
ਕਿਵੇਂ ਸੰਸਕਾਰ ਵਾਸਤੇ ਤੁਸੀਂ ਕੀ ਸਰਕਾਰ ਨੂੰ ਉੱਥੇ ਕਰ ਲਿਆਓਗੇ, ਫਿਰ ਉਹਨਾਂ ਦੀ ਬੋਡੀ ਹੈਗੀ ਉੱਥੇ?
ਨਹੀਂ, ਉਹ ਉੱਥੇ ਉਹਦੇ ਸਹੁਰੇ ਬਾਗੇ, ਸਾਡਾ ਤਾਂ ਪਾਸਪੋਰਟ ਬਣਾਇਆ ਸੀ, ਬੱਚੇ ਮੁਲਾਜ਼ਮ ਤੇ ਉਹਨਾਂ ਦੇ ਪਾਸਪੋਰਟ ਬਣੇ ਹੋਏ ਤੇ ਉਹਦੇ ਗੁੱਡੀ ਦੇ ਸਹੁਰਿਆਂ ਦੇ ਬਣੇ ਹੋਏ ਤੇ ਉਹਨਾਂ ਦੇ ਬਣੇ ਹੋਏ ਤੇ ਉਹ ਫਿਰ ਉੱਧਰ ਹੀ ਚਲੇ ਗਏ ਵੀ ਉੱਥੇ ਹੀ ਸੰਸਕਾਰ ਕਰਾਂਗੇ।
ਹੂੰ।